ਬੈਂਕ ਕਰਜ਼ 500 ਵਿਦਿਆਰਥੀਆਂ ਦੇ ਭਵਿੱਖ ਲਈ ਬਣਿਆ ਖਤਰਾ। ਹਾਈਕੋਰਟ ਦੇ ਹੁਕਮਾਂ ਨਾਲ ਨਿੱਜੀ ਸਕੂਲ ਨੂੰ ਵੱਜਿਆ ਤਾਲਾ। ਨੇੜੇ ਆਉਂਦੇ ਇਮਤਿਹਾਨ ਨੇ ਮਾਪਿਆਂ ਦੀ ਵਧਾਈ ਚਿੰਤਾ। ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੁੱਦਾ ਜਿਹੜਾ ਸਾਡਾ ਹੈ, ਉਹ ਸਿੱਖਿਆ ਨੂੰ ਲੈ ਕੇ ਆ ਤੇ ਬਹੁਤ ਚਿੰਤਾਜਨਕ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਮਾਨਯੋਗ ਹਾਈਕੋਰਟ ਦੇ ਹੁਕਮਾਂ ਤਹਿਤ ਇੱਕ ਬੈਂਕ ਵੱਲੋਂ ਇੱਕ ਸਕੂਲ ਨੂੰ ਤਾਲਾ ਲਾ ਦਿੱਤਾ ਗਿਆ ਤੇ ਸੈਂਕੜੇ ਬੱਚਿਆਂ ਦੇ ਭਵਿੱਖ ਤੇ ਸਵਾਲੀਆ ਚਿੰਨ੍ਹ ਖੜਾ ਹੋ ਗਿਆ। ਕੀ ਕਹਿਣਾ ਚਾਹੋਗੇ ਬਰਾੜ ਸਾਹਿਬ? ਤੁਹਾਡੇ ਧਿਆਨ ਚ ਆਏ ਜਿਹੜੀਆਂ ਆਪਾਂ ਤਸਵੀਰਾਂ ਵੀ ਨਾਲ ਦੀ ਨਾਲ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨੀਆਂ, ਕੀ ਮੁੱਦਾ ਸੀ ਤੇ ਕੀ ਜਿਹੜਾ ਹੈਗਾ ਇਹ ਮਸਲਾ ਬਣਿਆ?
ਕਲਿਆਣ ਜੀ, ਇਹ ਮੁੱਦਾ ਬੜਾ ਇੱਕ ਚਿੰਤਾਜਨਕ ਕਹਿ ਸਕਦੇ ਆ, ਕਿਉਂਕਿ ਜਿਹੜੇ ਸਾਡੇ ਕੋਲ ਸਿੱਖਿਆ ਪ੍ਰਦਾਨ ਜਿਹਨਾਂ ਵੱਲੋਂ ਕਰਨੀ ਹੈਗੀ ਆ, ਉਹ ਬਿਜ਼ਨਸਮੈਨ ਲੋਕ ਹੈ।
ਜੀ।
ਉਹਨਾਂ ਵੱਲੋਂ ਜਦੋਂ ਆਪਾਂ ਬਿਜ਼ਨਸ ਦੇ ਰੂਪ ਦੇ ਵਿੱਚ ਸਿੱਖਿਆ ਨੂੰ ਪ੍ਰਦਾਨ ਕਰਨ ਵਾਲੇ ਸਕੂਲਾਂ ਦਾ ਮਤਲਬ ਇੱਕ ਸਕੂਲ ਚਲਾ ਲੈਂਦੇ ਹੈਗੇ ਆ ਜਾਂ ਕਾਲਜ ਚਲਾ ਲੈਂਦੇ ਹੈਗੇ ਆ, ਤੇ ਢਾਂਚਾ ਤਿਆਰ ਕੀਤਾ ਜਾਂਦਾ ਹੈਗਾ।
ਢਾਂਚਾ ਤਿਆਰ ਕੀਤਾ ਜਾਂਦਾ ਸਿੱਧਾ ਲਓ। ਹਾਂਜੀ
ਪਰ ਇਹੀ ਜਿਹੜਾ ਇਸ ਸਕੂਲ ਦੀ ਆਪਾਂ ਗੱਲ ਕਰਦੇ ਹੈਗੇ ਆ ਵੀ ਸਕੂਲ ਦੇ ਸੰਬੰਧ ਦੇ ਵਿੱਚ ਤਾਂ ਆਪਣੇ ਅਧਿਕਾਰੀ ਤੇ ਜਿਹੜੇ ਉਹ ਆਏ ਹੋਏ ਆ, ਉਹੀ ਦੱਸਣਗੇ ਵੀ ਕੀ ਸਾਰੀ ਕਹਾਣੀ ਸੀਗੀ, ਕਿੰਨਾ ਸਾਰਾ ਕੁਝ ਸੀਗਾ।
ਜੀ।
ਪਰ ਜਿਹੜਾ ਹਾਈਕੋਰਟ ਨੂੰ ਦਖਲ ਦੇ ਕੇ ਉਹ ਸਕੂਲ ਨੂੰ ਤਾਲਾ ਲਾਇਆ ਗਿਆ ਤੇ ਬੈਂਕ ਦਾ ਮੋਟਾ ਕਰਜ਼ਾ ਜਿਹੜਾ ਉਹ ਸਕੂਲ ਦੇ ਮਾਲਕਾਂ ਵੱਲੋਂ ਦੇਣਾ ਸੀਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਉਸ ਸਕੂਲ ਦੇ ਮਾਲਕ ਹੈਗੇ ਆ, ਉਹ ਹੋਰ ਵੀ ਬਿਜ਼ਨਸ ਚਲਾਉਂਦੇ ਹੈਗੇ ਆ, ਪਰ ਉੱਥੇ ਉਹ ਸਕੂਲ ਦਾ ਮਸਲਾ ਇਹ ਅੱਜ ਦਾ ਨਹੀਂਗਾ, ਕਾਫੀ ਪੁਰਾਣਾ ਮਸਲਾ।
ਦੇਣਾਦਾਰ ਦੇਣਦਾਰ ਜੀ। ਹੂੰ
ਇਹ ਦੂਜੀ ਤੀਜੀ ਵਾਰ ਮਤਲਬ ਵੀ ਉਸ ਸਕੂਲ ਨੂੰ ਤਾਲੇ ਲਾਉਣ ਵਾਲਾ ਜਿਹੜਾ ਸਿਸਟਮ ਚੱਲਿਆ ਹੈਗਾ। ਤੇ ਹੁਣ ਤਾਂ ਤਸਵੀਰਾਂ ਦੇ ਵਿੱਚ ਆਪਾਂ ਇਹ ਵੀ ਦਿਖਾ ਸਕਦੇ ਹਾਂ ਵੀ ਉਹਨਾਂ ਨੇ ਫਰੰਟ ਗੇਟ ਨੂੰ ਲੋਕ ਲਾਇਆ, ਫਿਰ ਕਮਰਿਆਂ ਨੂੰ ਲੋਕ ਲਾਏ ਵੱਖ-ਵੱਖ, ਫਿਰ ਉਹਨਾਂ ਦੀਆਂ ਵੀਡੀਓਗ੍ਰਾਫੀ ਵੀ ਹੋਈ ਹੈ।
ਹੂੰ ਜੀ।
ਤੇ ਜਿੱਥੇ ਆਪਾਂ ਉਹ ਤਸਵੀਰਾਂ ਦੇ ਵਿੱਚ ਇਹ ਚੀਜ਼ ਵੀ ਵਿਖਾ ਰਹੇ ਹਾਂ ਜਿਹਦਾ ਜਿਹੜੇ ਹਾਈਕੋਰਟ ਦੇ ਆਰਡਰ ਹੈਗੇ ਆ, ਤੇ ਜਿਹੜੇ ਆਪਣੇ ਮੈਜਿਸਟਰੇਟ ਲਾਏ ਸੀਗੇ ਅਮਰਪ੍ਰੀਤ ਸਿੰਘ ਹੁਣੀ, ਜਿਹੜੇ ਤਹਿਸੀਲਦਾਰ ਸੀਗੇ, ਉਹਨਾਂ ਨੇ ਵੀ ਆਪਦੇ ਆਰਡਰ ਵਿਖਾਏ ਵੀ ਸਾਨੂੰ ਆਹ ਤੋਂ ਹਾਈਕੋਰਟ ਵੱਲੋਂ ਸਖਤ ਹੁਕਮ ਆਏ ਆ।
ਜੀ। ਜੀ।
ਮੈਨੂੰ ਇਹ ਵੀ ਪਤਾ ਲੱਗਾ ਸੀ ਵੀ ਜਿਹੜੇ ਪੁਲਿਸ ਡਿਪਾਰਟਮੈਂਟ ਨਾਲ ਸੰਬੰਧਿਤ ਅਫਸਰ ਹੈਗੇ ਆ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਕਿ ਅਗਰ ਜੇ ਇਹ ਕਹਾਣੀ ਟਲ ਜਾਵੇ ਜਿਹੜੀ ਹੁਣ ਬਣ ਜਾ ਰਹੀ ਹੈਗੀ ਹੈ।
ਜੀ,
ਉਹਨਾਂ ਦਾ ਸੋਚ ਇਹ ਸੀ ਕਿ ਬੱਚੇ ਉੱਥੇ ਜਿਹੜੇ ਪੜ੍ਹਦੇ ਹੈਗੇ ਆ, ਹਾਂ ਬੱਚੇ ਇਮਤਿਹਾਨ ਸਿਰ ਤੇ ਹੈਗੇ ਆ, ਤੇ ਵੀ ਉਹ ਜੇ ਅਗਰ 2 ਮਹੀਨੇ ਪਿੱਛੇ ਚਲਿਆ ਜਾਵੇ ਤਾਂ ਫੇਰ ਇਹ ਸਾਰਾ ਕੁਝ।
ਬਿਲਕੁਲ ਜੀ, ਇਮਤਿਹਾਨ ਸਿਰ ਤੇ ਆ। ਹੂੰ
ਪਰ ਨਹੀਂ, ਹਾਈਕੋਰਟ ਇੰਨੀ ਜ਼ਿਆਦਾ ਸਖਤ ਸੀ, ਉਹ ਕਹਿੰਦੇ ਵੀ ਸਾਨੂੰ ਇਹਦੀ ਨਾਲ ਦੀ ਨਾਲ ਹੀ ਵੀਡੀਓਗ੍ਰਾਫੀ ਆਵੇ ਵੀ ਤੁਸੀਂ ਕੀ ਕੀਤਾ ਹੈਗਾ।
ਜੀ ਜੀ, ਬਿਲਕੁਲ
ਤੇ ਜਿਹਦੀਆਂ ਤਸਵੀਰਾਂ ਆਪਾਂ ਵੇਖ ਵੀ ਰਹੇ ਹਾਂ ਇਸ ਟਾਈਮ ਤੁਹਾਡੇ ਸਾਹਮਣੇ, ਦਰਸ਼ਕੋ ਦੇਖ ਰਹੇ ਹੋ, ਜਿਹੜੇ ਮੇਨ ਗੇਟ ਨੂੰ ਜਿਹੜਾ ਉਹ ਤਾਲਾ ਲਾ ਦਿੱਤਾ ਗਿਆ ਤੇ 34 ਕਮਰਿਆਂ ਨੂੰ ਵੀ ਜਿਹੜੇ ਤਾਲੇ ਲਾਏ ਗਏ ਹੈਗੇ।
ਜੀ, ਤਾਲਾ ਲਾਇਆ ਜਾ ਰਿਹਾ ਤੇ ਜਿਹੜੇ ਹੈਗੇ ਆ ਬਿਲਕੁਲ 34 ਕਮਰਿਆਂ ਦੇ ਨਾਲ ਨਾਲ 5 ਜਿਹੜੀਆਂ ਹੈਗਾ ਵੈਨਸ, ਜਿਹੜਾ ਸਕੂਲ ਬੱਸਾਂ ਵੀ ਕਬਜ਼ੇ 'ਚ ਲੈ ਲਈਆਂ ਗਈਆਂ।
ਠੀਕ ਹੈ, ਬਿਲਕੁਲ। ਅੱਛਾ
ਤੇ ਇਹ ਜਿਹੜੀ ਸਾਰੀ ਕਾਰਵਾਈ ਨੂੰ ਬਰਾੜ ਸਾਹਿਬ ਅੰਜਾਮ ਦਿੱਤਾ ਸੀਗਾ ਜਿਹੜੇ ਹੈਗੇ ਬੈਂਕ ਅਧਿਕਾਰੀ ਰੋਹਿਤ ਪਾਠਕ ਜੀ ਨੇ, ਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਵੀ ਸਾਂਝੀ ਕੀਤੀ ਹੈ ਤੇ ਉਹ ਵੀ ਦਰਸ਼ਕਾਂ ਦੇ ਨਾਲ ਆਪਾਂ ਸਾਂਝੀ ਕਰਾਂਗੇ।
ਜੀ, ਬਿਲਕੁਲ, ਤਹਿਸੀਲਦਾਰ ਸਾਹਿਬ ਨੇ ਵੀ ਇਹ ਸਾਰੀ ਕਹਾਣੀ ਆਪਾਂ ਨੂੰ ਦੱਸੀ ਹੈਗੀ ਹੈ। ਫਿਰ ਖਾਸ ਕਰਕੇ DSP D ਸਰਦਾਰ ਲਵਦੀਪ ਸਿੰਘ ਗਿੱਲ, ਉਹਨਾਂ ਦੀ ਡਿਊਟੀ ਲੱਗੀ ਹੋਈ ਸੀਗੀ, ਕਿਉਂਕਿ ਜਦੋਂ ਵੀ ਕਿਸੇ ਜਗ੍ਹਾ ਦਾ ਪੋਜੈਸ਼ਨ ਲੈਣ ਜਾਂ ਕਬਜ਼ਾ ਲੈਣ ਵਾਸਤੇ ਸਰਕਾਰ ਜਾਂਦੀ ਆ ਨਾ, ਉਦੋਂ ਕੋਈ ਨਾ ਕੋਈ ਵਿਰੋਧ ਹੁੰਦਾ।
ਹੂੰ ਜੀ
ਇੱਥੇ ਵੀ ਮਾਮੂਲੀ ਵਿਰੋਧ ਹੋਇਆ ਸਟਾਰਟਿੰਗ ਦੇ ਵਿੱਚ, ਭਾਵੇਂ ਮਤਲਬ ਪੁਲਿਸ ਕਹਿੰਦੀ ਵੀ ਕੋਈ ਖਾਸ ਨਹੀਂ, ਮਾਮੂਲੀ ਉਹਨਾਂ ਨੇ ਲੋਕ ਲਾਏ ਹੋਏ ਸੀ। ਇੱਕ ਤੁਸੀਂ ਇਹ ਬੱਸ ਵੀ ਖੜੀ ਦੇਖ ਸਕਦੇ ਹੋ, ਬੱਸ ਬੜੀ ਇਹੋ ਜਿਹੇ ਢੰਗ ਨਾਲ ਉਹਨਾਂ ਨੇ ਅੱਗੇ ਲਾ ਦਿੱਤੀ ਸੀਗੀ ਵੀ ਕੋਈ ਬੰਦਾ ਅੰਦਰ ਐਂਟਰੀ ਨਾ ਕਰ ਸਕੇ।
ਬਿਲਕੁਲ ਬਿਲਕੁਲ, ਬਹੁਤ ਮੁਸ਼ਕਲ ਨਾਲ, ਬੜੀ ਮੁਸ਼ਕਲ ਨਾਲ ਲਾਈ ਹੋਈ ਸੀ।
ਦੂਸਰੇ ਪਾਸੇ ਹਾਂ ਮੁਸ਼ਕਲ ਨਾਲ, ਹਾਂ ਜਿਹੜੀ ਮੁਸ਼ਕਲ ਦੇ ਨਾਲ ਬੱਸ ਉਹ ਕੱਢੀ ਵੀ ਮਤਲਬ ਕਹਿ ਸਕਦੇ ਡਰਾਈਵਰ ਨੂੰ ਦਾਦ ਦੇਣ ਵਾਲੀ ਗੱਲ ਸੀ ਵੀ ਕਿਹੜੇ ਤਰੀਕੇ ਨਾਲ ਬੱਸ ਉੱਥੇ ਲਾਈ ਉਹਨਾਂ ਨੇ।
ਬਿਲਕੁਲ
ਤੇ ਚਲੋ ਪੁਲਿਸ ਨੇ ਆਪਣੇ ਸਿਸਟਮ ਦੇ ਨਾਲ ਉਹ ਉਹਨਾਂ ਬੰਦਿਆਂ ਨੂੰ ਸਮਝਾਇਆ ਬੁਝਾਇਆ ਵੀ ਚਲੋ ਅੰਦਰ ਜਾ ਕੇ ਬੈਠਦੇ ਆ, ਉੱਥੇ ਗੱਲਬਾਤ ਕਰਦੇ ਹੈਗੇ ਆ।
ਬਿਲਕੁਲ।
ਤੇ ਫਿਰ ਜਿਹੜੀ
ਪਰ ਸਵਾਲ ਬਰਾੜ ਸਾਹਿਬ ਤੁਹਾਡੀ ਗੱਲ ਵਿੱਚ ਸਵਾਲ ਇਹ ਉੱਠਦਾ ਵੀ ਜਿਹੜਾ ਕਾਰਵਾਈ ਬੈਂਕ ਨੇ ਆਪਣੀ ਕਾਰਵਾਈ ਕਰ ਲਈ, ਪਲੱਜ ਕੀਤੀ ਹੋਈ ਜਾਇਦਾਦ ਤੇ ਕਬਜ਼ਾ ਲੈ ਲਿਆ, ਸਕੂਲ ਦੇ ਕਮਰੇ ਬੰਦ ਹੋ ਗਏ, ਸਕੂਲ ਦੇ ਮੁੱਖ ਗੇਟ ਨੂੰ ਤਾਲਾ ਸੀਲ ਲੱਗ ਗਈ, ਪਰੰਤੂ ਉਹਨਾਂ ਬੱਚਿਆਂ ਦਾ ਜਾਂ ਉਹਨਾਂ ਮਾਪਿਆਂ ਤੇ ਕੀ ਬੀਤੂਗੀ ਜਿਹੜੇ ਸੋਮਵਾਰ ਨੂੰ ਜਿਹੜਾ ਸਕੂਲ ਦੇ ਵਿੱਚ ਆਪਣੇ ਬੱਚਿਆਂ ਨੂੰ ਛੱਡਣ ਆਉਣਗੇ ਬਿਲਕੁਲ ਇਮਤਿਹਾਨ ਦੇ ਦਿਨਾਂ ਦੇ ਵਿੱਚ?
ਨਹੀਂ ਸਵਾਲ ਇਹ ਖੜਾ ਹੁੰਦਾ ਹੈ ਵੀ ਬੱਚਿਆਂ ਦਾ ਭਵਿੱਖ ਤਾਂ ਬਿਲਕੁਲ ਖਤਰੇ 'ਚ ਆ, ਇਹ ਕੋਈ ਦੂਜੀ ਗੱਲ ਨਹੀਂ, ਕਿਉਂਕਿ ਜਿਨ੍ਹਾਂ ਦੇ ਬੱਚਿਆਂ ਦੇ ਇਮਤਿਹਾਨ ਹੋਣੇ ਸੀਗੇ, ਕਿੱਥੇ ਤਾਂ ਉਹ ਸਕੂਲ ਦੇ ਵਿੱਚ ਬੈਠ ਕੇ ਬੱਚਿਆਂ ਨੇ ਕਿਸ ਤਰੀਕੇ ਨਾਲ ਇਮਤਿਹਾਨ ਦੇਣੇ ਹੈਗੇ ਆ, ਕਿਤੇ ਹੁਣ ਪਤਾ ਨਹੀਂ ਉਹ ਕਿੱਥੇ ਜਾ ਕੇ ਆਪਦੀ ਜਿਹੜੀ ਅਗਲੀ ਸਟੱਡੀ ਹੈਗੀ ਕਿਵੇਂ ਕਰਨਗੇ, ਕਿਉਂਕਿ ਸੋਮਵਾਰ ਦਾ ਜਿਹੜਾ ਦਿਨ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਰਹੂਗਾ, ਇਹ ਬਾਅਦ ਦੀਆਂ ਗੱਲਾਂ।
ਜੀ ਜੀ ਬਿਲਕੁਲ ਜੀ
ਪਰ ਜਿਹੜੇ ਸਕੂਲ ਨੂੰ ਓਨਰ ਚਲਾਉਣ ਵਾਲੇ ਸਕੂਲ ਨੂੰ, ਉਹਨਾਂ ਨੂੰ ਵੀ ਪਤਾ ਸੀ ਇਸ ਗੱਲ ਦਾ ਵੀ ਇਹ ਕਹਾਣੀ ਹੋ ਸਕਦੀ ਹੈ।
ਬਿਲਕੁਲ
ਮੇਰਾ ਖਿਆਲ ਉਹਨਾਂ ਨੂੰ ਐਡਮਿਸ਼ਨਾਂ ਨਹੀਂ ਕਰਨੀਆਂ ਚਾਹੀਦੀਆਂ ਸੀ ਜਦੋਂ।
ਨਹੀਂ ਕਰਨੇ, ਕਿਉਂਕਿ ਇੱਕ ਸਾਲ ਪੁਰਾਣਾ ਕੇਸ ਆ ਤੇ ਪਹਿਲਾਂ ਵੀ ਜਿਹੜੀ ਹੈਗੀ ਆ ਇਹ ਤੇ ਬੈਂਕ ਕਬਜ਼ਾ ਲੈ ਚੁੱਕੀ ਸੀ ਤੇ ਜਿਹੜਾ ਹੈਗਾ ਬੈਂਕ ਨੇ ਜਿਹੜਾ ਹੈਗਾ ਇਹ ਦੋਸ਼ ਵੀ ਲਾਇਆ ਕਿ ਦੁਬਾਰਾ ਆਪਣੇ ਤੌਰ ਤੇ ਸਕੂਲ ਇਹਨਾਂ ਨੇ ਚਲਾ ਲਿਆ ਸੀ।
ਹਾਂ ਉਸ ਨੂੰ ਲੈ ਕੇ ਕਾਰਵਾਈ ਵੀ ਪੁਲਿਸ ਨੇ ਕੀਤੀ ਹੈ ਉਹਨਾਂ ਦੇ ਉੱਪਰ ਵੀ ਤੁਸੀਂ ਜਿਹੜੀ ਪਲੱਸ ਕੀਤੀ ਹੋਈ ਚੀਜ਼ ਉਹਦੇ ਦੁਆਰਾ ਕਬਜ਼ਾ ਕੀਤਾ।
ਬਿਲਕੁਲ ਜੀ
ਪਰ ਓਨਰਾਂ ਦੀ ਜ਼ਿੰਮੇਵਾਰੀ ਬਣਦੀ ਸੀ ਵੀ ਉਹ ਦੁਬਾਰਾ ਐਡਮਿਸ਼ਨਾਂ ਨਾ ਕਰਦੇ, ਕਿਉਂਕਿ ਬੱਚਿਆਂ ਦਾ ਭਵਿੱਖ ਨਾ ਖਰਾਬ ਕਰਦੇ। ਹੁਣ ਜਿਹੜੇ ਪੇਰੈਂਟਸ ਨੇ ਲੱਖਾਂ ਰੁਪਈਆ ਮਤਲਬ ਉਹਨਾਂ ਦੀਆਂ ਫੀਸਾਂ ਦੇ ਭਰਤਾ, ਅੱਜ ਉਹਨਾਂ ਦੇ ਬੱਚੇ ਸਕੂਲ ਜਾਣ ਤੋਂ ਵਾਂਝੇ ਬੈਠੇ ਆ।
ਜੀ
ਤੇ ਚਲੋ ਇਮਤਿਹਾਨ ਤਾਂ ਦਵਾ ਦੇਣਗੇ, ਕਿਸੇ ਹੋਰ ਸਕੂਲ 'ਚ ਦਵਾ ਦੇਣਗੇ ਲਿਜਾ ਕੇ ਬਿਠਾ ਕੇ, ਪਰ ਜਿਹੜਾ ਰੂਟੀਨ ਆ ਬੱਚਿਆਂ ਦਾ ਉਹ ਤਾਂ ਟੁੱਟ ਗਿਆ ਨਾ, ਉਹ ਗੱਲ ਨਹੀਂ ਰਹਿੰਦੀ ਕਿ ਬੱਚਿਆਂ ਦੇ ਵੀ ਦਿਲ ਕਿਤੇ ਉਹ ਅਸਰ ਪੈਂਦਾ ਇਸ ਵੀ ਸਾਡਾ ਸਕੂਲ ਆ, ਅਸੀਂ ਇੱਥੇ ਜਾਂਦੇ ਸੀਗੇ, ਬੱਚਿਆਂ ਦੇ ਜਿਹੜੇ ਇਮੋਸ਼ਨ ਜੁੜ ਜਾਂਦੇ ਆ।
ਬਿਲਕੁਲ ਬਿਲਕੁਲ
ਪਰ ਮੇਰਾ ਖਿਆਲ ਆ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਵੀ ਜਿਹੜੇ ਇਸ ਤਰ੍ਹਾਂ ਦੇ ਲੋਕ ਹੈਗੇ ਆ ਜਿਹੜੇ ਜਦੋਂ ਖਾਸ ਕਰਕੇ ਸਿੱਖਿਆ ਨੂੰ ਲੈ ਕੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਮਤਲਬ ਹਾਂ
ਬਿਲਕੁਲ। ਕੱਲਾ ਕੱਲਾ ਬਰਾੜ ਸਾਹਿਬ ਵਪਾਰ ਨਾ ਦੇਖਿਆ ਜਾਵੇ, ਵਿੱਚੋਂ ਬੈਨੀਫਿਟ ਨਾ ਦੇਖੇ ਜਾਣ, ਜਾਂ ਐਜੂਕੇਸ਼ਨ ਜਿਹੜੀ ਨਾਨ ਪ੍ਰੋਫਿਟੇਬਲ ਜਿਹੜਾ ਹੈਗਾ ਇੱਕ ਖੇਤਰ ਆ ਜਿਹਦੇ 'ਚ ਬਿਨਾਂ ਲਾਹੇ ਤੋਂ ਜਿਹੜਾ ਹੈਗਾ ਬੱਚਿਆਂ ਦੇ ਭਵਿੱਖ ਬਣਾਉਣ ਦੀ ਗੱਲ ਹੁੰਦੀ ਆ। ਦੋਸਤੋ ਜਿਹੜੀ ਹੈਗੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੰਚਾਲਕਾਂ ਦੇ ਨਾਲ, ਪਰੰਤੂ ਉਹਨਾਂ ਨੇ ਪ੍ਰੈਸ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਆਪਣਾ ਪੱਖ ਰੱਖਣ ਤੋਂ ਇਨਕਾਰ ਕਰ ਦਿੱਤਾ। ਤੇ ਜਿਹੜਾ ਅਸੀਂ ਤਾਂ ਕਰਕੇ ਜਿਹੜਾ ਹੈਗਾ ਸਾਡਾ ਸੀਗਾ ਮਕਸਦ ਇਹ ਖਬਰ ਚਲਾਉਣ ਤੋਂ ਪਹਿਲਾਂ ਅਸੀਂ ਸੰਸਥਾ ਦੇ ਜਿਹੜੇ ਸੰਚਾਲਕ ਆ ਉਹਨਾਂ ਨਾਲ ਵੀ ਗੱਲ ਕਰ ਲਈਏ, ਉਹਨਾਂ ਦੇ ਨਾਲ ਗੱਲ ਨਹੀਂ ਹੋ ਸਕੀ, ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਲੇਟ ਖਬਰ ਚਲਾਉਣ ਲਈ ਅਸੀਂ ਅਫਸੋਸ ਕਰਦੇ ਹਾਂ, ਕਿਉਂਕਿ ਬੜਾ ਕੋਸ਼ਿਸ਼ ਕਰ ਰਹੇ ਸੀ ਵੀ ਸ਼ਾਇਦ ਉਹਨਾਂ ਦਾ ਜਿਹੜਾ ਪੱਖ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਪੱਖ ਮਿਲ ਜਾਣਾ ਬਹੁਤ ਸਾਨੂੰ ਨਾ ਲਾਈ ਹੋਵੇ।
ਪੱਖ ਬਿਨਾਂ ਜਿਹੜੀ ਖਬਰ ਜਿਹੜੀ ਹੈਗੀ ਨਾ ਲਾਈ ਜਾਵੇ।
ਪਰ ਚਲੋ ਉਹ ਵੱਖਰੀ ਗੱਲ ਆ, ਉਹ ਚਲੋ ਨਹੀਂ ਪੱਖ ਦਿੱਤਾ ਕਿਉਂਕਿ ਆਪਾਂ ਆਪਣੇ ਲੈਵਲ ਤੇ ਨਹੀਂ ਕਰ ਰਹੇ, ਕਿਉਂਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਕੀਤੀਆਂ, ਜਿਹੜਾ ਹਾਈ ਕੋਰਟ ਦੇ ਆਰਡਰ ਆ ਉਹ ਵੀ ਆਪਾਂ ਨੂੰ ਕੋਲ ਕਾਪੀ ਹੈਗੀ ਹੈ, ਫਿਰ ਤਹਿਸੀਲਦਾਰ ਸਾਹਿਬ ਨੂੰ ਲਿਖ ਕੇ ਉਹ ਵੀ ਕਾਪੀ ਹੈਗੀ ਹੈ, ਫਿਰ ਆਪਾਂ ਨੂੰ DSP ਸਾਹਿਬ ਨੇ ਉਹਨਾਂ ਨੇ ਵੀ ਆਪਾਂ ਨੂੰ ਸਾਰਾ ਦੱਸਿਆ ਹੈਗਾ ਵੀ ਆਹ ਸਾਡੇ ਕੋਲ ਆਹ ਲਿਖਤ ਆਈ ਹੈ, ਕਿਉਂਕਿ ਸਾਨੂੰ ਕੋਈ ਸ਼ੌਕ ਨਹੀਂ ਆ ਵੀ ਕਿਸੇ ਸੰਸਥਾ ਨੂੰ ਬਦਨਾਮ ਨਹੀਂ ਕਰ ਰਹੇਗੇ, ਅਸੀਂ ਨਹੀਂ ਕੁਝ ਕਹਿ ਰਹੇਗੇ ਵੀ ਇਹ ਕਿਉਂ ਹੋ ਰਿਹਾ, ਪਰ ਸਾਨੂੰ ਚਿੰਤਾ ਇਸ ਗੱਲ ਦੀ ਹੈ ਜਿਹੜੇ ਬੱਚੇ ਸਕੂਲ 'ਚ ਪੜ੍ਹਦੇ ਆ ਉਹਨਾਂ ਦਾ ਨੁਕਸਾਨ ਆ, ਇਹ ਨਹੀਂ ਹੋਣਾ ਚਾਹੀਦਾ ਸੀਗਾ।
ਜੀ। ਜੀ। SHO ਜਿਹੜੇ ਡਿਊਟੀ ਦੀ, ਹਾਂ ਬਿਲਕੁਲ ਜੀ ਜੀ।
ਤੇ ਹੋ ਸਕਦਾ ਵੀ ਸ਼ਾਇਦ ਕੋਈ, ਚਲੋ ਮੈਂ ਤਾਂ ਇਹ ਕਹਿੰਦਾ ਅਗਰ ਉਹਨਾਂ ਦਾ ਅੱਗੇ ਜਾ ਕੇ ਸੈਟਲਮੈਂਟ ਹੁੰਦੀ ਹੈ ਤਾਂ ਸਕੂਲ ਉਹ ਦੁਬਾਰਾ ਜਿਹੜਾ ਖੁੱਲ੍ਹ ਵੀ ਸਕਦਾ, ਕੋਈ ਦੂਜੀ ਗੱਲ ਨਹੀਂ।
ਬਿਲਕੁਲ
ਮੈਂ ਖੁੱਲ੍ਹ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਜੇ ਖੁੱਲ੍ਹਦਾ ਤਾਂ ਚਲੋ ਬੱਚੇ ਜਿਹੜੇ ਲਗਾਤਾਰ ਦੁਬਾਰਾ ਚੱਲਵੇ, ਪਰ ਅੱਗੇ ਜਿਹੜੇ ਲੋਕਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ ਵੀ ਜੇ ਅਗਰ ਉਹਨਾਂ ਦੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮਸ ਆਉਂਦੀਆਂ ਤਾਂ ਲੋਕਾਂ ਦਾ ਨੁਕਸਾਨ ਨਾ ਕੀਤਾ ਜਾਵੇ।
ਬਿਲਕੁਲ ਬਿਲਕੁਲ ਜੀ, ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਨਾ ਹੋਵੇ। ਤੇ ਤੁਸੀਂ ਤਸਵੀਰਾਂ ਜਿਹੜੀਆਂ ਸਾਡੀਆਂ ਨਾਲ ਦੀ ਨਾਲ ਜਿਹੜੀਆਂ ਚਲਾਈਆਂ ਤੁਸੀਂ ਦੇਖ ਰਹੇ ਹੋ ਤੇ ਸੁਣਦੇ ਹੁਣ ਜਿਹੜੇ ਹੈਗੇ ਆ ਆਲਾ ਅਧਿਕਾਰੀ ਜਿਹੜੇ ਕਬਜ਼ਾ ਲੈਣ ਆਏ ਸੀ ਉਹਨਾਂ ਦੀ ਗੱਲਬਾਤ।
ਇਹ ਸਰ ਰਜਿੰਦਰਾ ਐਜੂਕੇਸ਼ਨ ਸੁਸਾਇਟੀ ਹੈਗੇ, ਇਹਨਾਂ ਦੇ ਦੋ ਸਕੂਲ ਹੈਗੇ ਆ। HDFC bank ਤੋਂ ਇਹਨਾਂ ਨੇ ਲੋਨ ਲਿਆ ਹੈਗਾ, ਜੋ ਅੱਜ ਦੀ ਡੇਟ ਵਿੱਚ ਕਰੀਬ 8.5 ਕਰੋੜ ਦਾ ਆਊਟਸਟੈਂਡਿੰਗ ਹੈਗਾ। ਤੇ ਅਸੀਂ ਪਹਿਲਾਂ ਵੀ ਕਬਜ਼ਾ ਲਿਆ ਸੀ ਇਸ ਪਾਰਟਿਕੂਲਰ ਸਕੂਲ ਦਾ, ਮਿਲੇਨੀਅਮ ਵਰਲਡ ਸਕੂਲ ਦਾ, ਜੋ ਕਿ ਇਹਨਾਂ ਨੇ ਤਾਲੇ ਤੋੜ ਕੇ ਅੰਦਰ ਮਤਲਬ ਇਲੀਗਲੀ ਅੰਦਰ ਫਿਰ ਇਹਨਾਂ ਨੇ ਮਤਲਬ ਅੰਦਰ ਘੁਸ ਕੇ ਟ੍ਰੈਸਪਾਸਿੰਗ ਕੀਤੀ ਸੀ ਤੇ ਅਸੀਂ ਕੰਪਲੇਂਟ ਕੀਤੀ ਸੀ ਪੁਲਿਸ ਵਿੱਚ ਤੇ ਕਾਰਵਾਈ ਨਹੀਂ ਹੋਈ ਤੇ ਅਸੀਂ ਫਿਰ ਰਿਟ ਪਾਈ ਸੀ ਹਾਈ ਕੋਰਟ ਦੇ ਵਿੱਚ। ਮਾਨਨੀय ਹਾਈ ਕੋਰਟ ਨੇ ਆਰਡਰ ਪਾਸ ਕੀਤਾ ਸੀ 23 ਸਤੰਬਰ 2024 ਨੂੰ ਤੇ ਕੱਲ ਮਤਲਬ ਯੈਸਟਰਡੇ 29 ਜਨਵਰੀ 25 ਨੂੰ ਕੇਸ ਟੇਕਅਪ ਹੋਇਆ ਸੀ ਹਾਈ ਕੋਰਟ ਵਿੱਚ ਤੇ ਜੱਜ ਸਾਹਿਬ ਨੇ ਉਹੀ ਮੁੱਦਾ ਅਸੀਂ ਜੱਜ ਸਾਹਿਬ ਦੇ ਸਾਹਮਣੇ ਰੱਖਿਆ। 23 ਸਤੰਬਰ 2024 ਦਾ ਆਰਡਰ ਉਹਨਾਂ ਨੂੰ ਦੱਸਿਆ ਤੇ ਜੱਜ ਸਾਹਿਬ ਨੇ ਸਟੇਟ ਕੌਂਸਲ ਨੂੰ ਕਿਹਾ ਵੀ ਇਹਨਾਂ ਦਾ ਕਬਜ਼ਾ ਕਿਉਂ ਨਹੀਂ ਕਰਾ ਰਹੇ ਤੁਸੀਂ, ਪਹਿਲਾਂ ਜੱਜ ਸਾਹਿਬ ਦਾ ਆਰਡਰ ਹੋਇਆ ਹੋਇਆ। ਤੇ ਉਹ according to that order we have come today with police force and Tehsildar sir to take possession of this property. Non starter case ਹੀ ਹੈ।
ਇੱਕ ਸੁਣਨ ਚ ਆਇਆ ਸੀ ਉਹ ਕਹਿੰਦੇ ਵੀ ਕੋਈ ਜਗ੍ਹਾ ਦਾ ਆਪਸ ਵਿੱਚ ਇਹਨਾਂ ਦਾ ਕੋਈ ਡਿਸਪਿਊਟਡ ਹੈਗਾ ਕੋਈ ਭਰਾਵਾਂ ਦਾ।
ਡਿਸਪਿਊਟ ਤਾਂ ਦੇਖੋ ਜੀ, ਇਹਨਾਂ ਨੇ ਕੇਸ ਕੀਤਾ ਸੀ ਸਿਵਲ ਕੋਰਟ ਵਿੱਚ ਤੇ ਉਹ ਸਟੇ ਵੀ ਇਹਨਾਂ ਨੇ ਲਈ ਸੀਗੀ ਤੇ ਮਾਨਨੀय ਹਾਈ ਕੋਰਟ ਨੇ ਸਾਨੂੰ ਕਿਹਾ ਸੀ ਵੀ ਇਹ ਤੁਸੀਂ ਉੱਥੇ ਪਾਰਟੀ ਬਣੋ, ਜੋ ਕਿ ਅਸੀਂ ਬਣੇ ਔਰ ਉਹ ਸਟੇ ਅੱਜ ਦੀ ਡੇਟ ਵਿੱਚ ਵਕੇਟ ਹੋਈ ਹੋਈ ਹੈ। ਅੱਜ ਦੀ ਡੇਟ 'ਚ ਕੋਈ ਸਟੇ ਨਹੀਂ ਹੈ।
ਮੈਨੂੰ ਸਾਡੇ ਮਾਨਯੋਗ ਡੀ ਸਾਹਿਬ ਦਾ ਆਰਡਰ ਸੀਗਾ ਡਿਸਟ੍ਰਿਕਟ ਮੈਜਿਸਟਰੇਟ ਦਾ ਕਿ ਬੈਂਕ ਨੂੰ ਜਿਹੜੀ ਇਹ ਕਬਜ਼ਾ ਦਵਾਇਆ ਜਾਵੇ ਤੇ ਜੇ ਉਹਦੇ 'ਚ ਕੋਈ ਲਾਅ ਐਂਡ ਆਰਡਰ the situation ਆਉਂਦੀ ਹੈ ਤਾਂ ਪੁਲਿਸ ਫੋਰਸ ਨਾਲ ਜਿਹੜਾ ਨੂੰ ਕਬਜ਼ਾ ਦਵਾਓ। ਮਾਨਯੋਗ ਜਿਹੜੇ ਪੰਜਾਬ ਹਰਿਆਣਾ ਹਾਈਕੋਰਟ ਦੇ ਆਰਡਰਾਂ ਦੀ ਕੰਪਲਾਈਂਸ ਕੀਤੀ ਜਾਵੇ।
ਇਹ ਬੈਂਕ ਨੇ ਲੋਨ ਲਿਆ ਸੀਗਾ, ਬੈਂਕ ਤੋਂ ਇਹਨਾਂ ਨੇ ਲੋਨ ਲਿਆ ਸੀ ਜੋ ਕਰੀਬ 8 ਕਰੋੜ ਰੁਪਏ ਹੈਗਾ ਅਮਾਉਂਟ ਜਿਹੜੀ ਇਹਨਾਂ ਨੇ ਉਹਨੂੰ ਬੈਂਕ ਨੂੰ ਦੇਣੀ ਸੀ। ਪਰ ਇਹਨਾਂ ਨੇ ਜਦੋਂ ਦਿੱਤੀ ਨਹੀਂ ਤਾਂ ਇਹਨਾਂ ਨੇ ਪਹਿਲਾਂ ਵੀ ਇੱਦਾਂ ਹੀ ਕੋਰਟ ਰਾਹੀਂ ਆਰਡਰ ਲੈ ਕੇ ਤੇ ਇਹਨੂੰ ਤਾਲੇ ਲਵਾਤੇ ਸੀ ਇਹ ਜਨਵਰੀ ਦੇ ਵਿੱਚ। ਤੇ ਪਰ ਇਹਨਾਂ ਨੇ 12 ਦਿਨਾਂ ਬਾਅਦ 21 ਜਨਵਰੀ ਨੂੰ ਇਹਨਾਂ ਨੇ ਤਾਲੇ ਤੋੜਤੇ, ਇਲਾਕੇ ਦੇ ਬੱਚਿਆਂ ਦੇ ਪੇਰੈਂਟਸ ਵਗੈਰਾ ਲਿਆ ਕੇ ਵੀ ਸਾਡੇ ਬੱਚੇ ਪੜ੍ਹਦੇ ਇਹ ਉਹ, ਜਿਹਦੇ ਲਈ ਫਿਰ ਅਸੀਂ ਜਦੋਂ ਸਾਡੇ ਤੱਕ ਇਹ ਗੱਲ ਆਈ ਤੇ ਅਸੀਂ ਇਹ ਮੁਕੱਦਮਾ 9ਵੇਂ ਮਹੀਨੇ ਦਰਜ ਕੀਤਾ 67 ਨੰਬਰ ਟ੍ਰੈਸਪਾਸਿੰਗ ਦਾ। ਤੇ ਦੁਬਾਰਾ ਫਿਰ ਇਹ ਹਾਈ ਕੋਰਟ 'ਚ ਗਏ ਤੇ ਹਾਈਕੋਰਟ ਨੇ ਹੁਣ ਆਰਡਰ ਕੀਤਾ ਵੀ ਇਹਨਾਂ ਦੇ ਜਿਹੜੇ ਹੈਗੇ ਆ ਦੁਬਾਰਾ ਕਬਜ਼ਾ ਦਵਾ ਕੇ ਤੇ ਲੌਕ ਕਰਕੇ, ਸੀਲ ਕਰਕੇ ਤੇ ਇਹਨਾਂ ਨੂੰ ਚਾਬੀ ਬੈਂਕ ਨੂੰ ਜਿਹੜੀ ਹੈ ਦਿੱਤੀ ਜਾਵੇ। ਉਹਦੇ ਲਈ ਇਹ ਪਹਿਲਾਂ ਥੋੜ੍ਹਾ ਮੰਨਦੇ ਨਹੀਂ ਸੀ ਵੀ ਅਸੀਂ ਜੀ ਕੋਈ ਨਾ ਕੋਈ ਆਪਦਾ ਆਪਦਾ ਵਿੱਚ ਜਿਹੜਾ ਅੜਿੱਕਾ ਪਾਉਂਦੇ ਸੀ। ਇਹਨਾਂ ਨੇ ਗੱਡੀ ਵੀ ਲਾਈ, ਫਿਰ ਜਦੋਂ ਇਹਨਾਂ ਨੂੰ ਪਿਆਰ ਨਾਲ ਤਰੀਕੇ ਨਾਲ ਸਮਝਾਇਆ ਵੀ ਭਾਈ ਅਸੀਂ ਪਾਸੇ ਕਰਕੇ ਗੱਡੀ ਤੇ ਤਾਲੇ ਤੋੜ ਕੇ ਅੰਦਰ ਆਵਾਂਗੇ ਤੇ ਫਿਰ ਤੁਸੀਂ ਕੋਰਟ ਆਰਡਰਸ ਨੂੰ ਜੇ ਡਿਸਓਬੇ ਕਰਦੇ ਹੋ ਤਾਂ ਤੁਹਾਡੇ ਲਈ ਗਲਤ ਹੋ। Then ਫਿਰ ਇਹਨਾਂ ਨੇ ਪਾਸੇ ਕਰਕੇ ਗੱਡੀ ਤੇ ਪੁਲਿਸ ਅੰਦਰ ਆ ਗਈ ਤੇ ਇਹਨਾਂ ਦੀ ਆਪਸ 'ਚ ਜਿਹੜੀ ਹੋਈ ਹੈ ਕੋਈ ਗੱਲ, ਇਹਨਾਂ ਨੇ ਸਮਝਾਤਾ, ਦੱਸਿਆ ਉਹਨਾਂ ਨੂੰ ਤੇ ਨਾਓ ਅਸੀਂ ਸਾਰੀ ਸੀਲ ਕਰਕੇ ਕਮਰੇ ਤੇ ਬਾਹਰ ਮੇਨ ਗੇਟ ਸੀਲ ਕਰਕੇ ਚਾਬੀ ਜਿਹੜੀ ਆ ਬੈਂਕ ਨੂੰ ਹਵਾਲੇ ਕਰਕੇ ਜਾ।